ਗੱਜੇ ਸੀ, ਪੰਨੂ ਨੇ ਟੰਗੇ ਸੀ, ਇਦਾਂ ਦੀਆਂ ਗੱਲਾਂ ਬਣਾ ਬਣਾ ਕੇ ਜਿੱਦਾਂ ਬਣਾਉਂਦੇ ਹੁੰਦੇ ਗੱਲਾਂ ਹਨਾ। ਇਹਨਾਂ ਨੇ ਇੱਥੇ ਸਾਡੇ ਪਰਿਵਾਰਾਂ ਦੀਆਂ, ਸਾਡੀਆਂ ਕਈਆਂ ਗੱਲਾਂ ਦੀਆਂ ਇਹਨਾਂ ਨੇ ਐਡੀਟਿੰਗ ਕਰ ਕਰਕੇ ਵੀਡੀਓਜ਼ ਪਾ ਪਾ ਕੇ ਸਾਡੇ ਖਿਲਾਫ ਲਾਈਵ ਲਾਉਂਦੇ ਰਹੇ। ਜਦੋਂ ਉਹਨਾਂ ਨੇ ਮਹੀਨਾ ਕੁ ਵੇਖਿਆ ਨਹੀਂ ਹਟੇ, ਫਿਰ ਮੈਂ ਇਹਨਾਂ ਨੂੰ ਅੱਜ ਇੱਕੋ ਗੱਲ ਕਹੀ, ਮੈਂ ਕਿਹਾ ਵੀ ਮੈਂ ਹੁਣ ਆਪਣੇ ਬਾਪੂ ਅੱਗੇ ਅਰਦਾਸ ਕਰਕੇ ਆਇਆ। ਹਾਂਜੀ, ਵੀ ਮੈਂ ਤਾਂ ਸ਼ੇਰ ਸਿੰਘ ਨੇ ਲਾਈਵ ਲਾਈ, ਮੈਂ ਕਿਹਾ ਵੀ ਅਸੀਂ ਮੈਂ ਬਾਪੂ ਅੱਗੇ ਅਰਦਾਸ ਕਰਕੇ ਆਇਆ। ਮੈਂ ਸਿੱਧੇ ਸ਼ਬਦਾਂ 'ਚ, ਦੇਖੋ ਜੀ ਕਈਆਂ ਨੂੰ ਦੁੱਖ ਲੱਗੇ ਸ਼ਾਇਦ ਇਸ ਗੱਲ ਦਾ ਵੀ ਇਹ ਕਿੱਦਾਂ ਦੀ ਬੋਲੀ ਬੋਲਣ ਲੱਗਾ। ਮੈਂ ਕਿਹਾ ਮੈਂ ਬਾਂਹ ਪਾਉਣੀ ਆ ਤੁਹਾਡੇ ਤੇ ਮੈਂ ਬਾਂਹ ਉੱਥੇ ਤੱਕ ਪਾਊਗੀ ਜਿੱਥੇ ਤੱਕ ਗੁਰੂ ਮੈਨੂੰ ਬਲ ਬਖਸ਼ੂਗਾ, ਜਿੱਥੇ ਤੱਕ ਮੈਨੂੰ ਬਲ ਬਖਸ਼ਿਆ ਮੈਂ ਉੱਥੇ ਤੱਕ ਜਾਊਂਗਾ। ਮੈਂ ਤੁਹਾਨੂੰ ਹੁਣ ਦੱਸੂਗਾ ਬਈ ਧਰਮ ਕੀ ਹੁੰਦਾ ਆ, ਖਾਲਸਾ ਕੀ ਹੁੰਦਾ ਤੇ ਖਾਲਸੇ ਦੀ ਸ਼ਕਤੀ ਕੀ ਹੁੰਦੀ ਆ, ਤੇ ਤੁਸੀਂ ਮੈਂ ਕਿਹਾ ਹੁਣ ਕਰਕੇ ਵਿਖਾਇਓ ਤੁਹਾਨੂੰ। ਚਲੋ ਸ਼ੁਰੂ ਸ਼ੁਰੂ 'ਚ ਇਹਨਾਂ ਨੇ ਬੜਾ ਕੀਤਾ ਹਨਾ ਇਹਨਾਂ ਨੇ ਜਿਹੜਾ, ਫਿਰ ਇਹਨਾਂ ਨੇ ਇਸੇ ਦੌਰ ਦੇ ਵਿੱਚ ਜਦੋਂ ਅਸੀਂ ਆ ਕੇ, ਕਿਉਂਕਿ ਮੈਂ ਇਹਨਾਂ ਨੂੰ ਚੈਲੰਜ ਕਰ ਦਿੱਤਾ ਗੱਲਾਂ ਤੇ, ਜਿਹੜੀਆਂ ਇਹਨਾਂ ਦੀਆਂ ਅੰਦਰਲੀਆਂ ਗੱਲਾਂ ਮੈਨੂੰ ਪਤਾ ਨਹੀਂ ਅਸੀਂ ਨਹੀਂ ਸੀ ਕੱਢਦੇ। ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਵਾਸਤੇ ਇਹਨਾਂ ਨੇ ਸੈਕਸ਼ੂਅਲ ਕੰਟੈਂਟ ਦੇ ਵਿੱਚ ਇਹੋ ਜਿਹੇ ਸ਼ਬਦ ਵਰਤੇ ਸੀ ਉਹਨਾਂ ਵਾਸਤੇ ਜਿਹੜੇ ਮੈਂ ਸਮਝਦਾ ਕਿ ਮੈਂ ਉਦਾਹਰਨ ਤੌਰ ਤੇ ਵੀ ਨਹੀਂ ਤੁਹਾਨੂੰ ਦੱਸ ਸਕਦਾ, ਇੰਨੀ ਭੈੜੀ ਸ਼ਬਦਾਵਲੀ ਇਹਨਾਂ ਨੇ ਵਰਤੀ ਉਹਦੇ ਵਿੱਚ, ਜਿਹਦੀ ਵੀ ਜਿਹੜੀ ਮੇਰੇ ਤੋਂ ਇਲਾਵਾ ਹਾਂਜੀ ਹੋਰ ਸਿੰਘ ਨੇ ਵੀ ਗਰੁੱਪ ਵਿੱਚ ਸੁਣੀ। ਜਦ ਕਿ ਇਹਨੂੰ ਅਸੀਂ ਉਦੋਂ ਵੀ ਕਿਹਾ ਸੀ ਵੀ ਤੂੰ ਆਹ ਗੰਦ ਬੋਲ ਰਿਹਾ, ਹਟ ਜਾ। ਇਹਨਾਂ ਗੱਲਾਂ ਕਰਕੇ ਫਿਰ ਜਦੋਂ ਅਸੀਂ ਵੇਖਿਆ ਵੀ ਜਦੋਂ ਇਵਨ ਪੰਨੂ ਸਾਹਿਬ ਤੱਕ ਬਾਈ ਗੱਲ ਗਈ ਮੇਰੀ ਵੀ ਪੰਨੂ ਸਾਹਿਬ ਆਪਣੇ ਆਹ ਬੰਦੇ ਆ, ਇਹਨਾਂ ਦੇ ਪਰਿਵਾਰਾਂ ਨੂੰ ਟੰਗਿਆ ਜਾ ਰਿਹਾ, ਇਹਦੇ ਬਾਰੇ ਕੁਛ ਕਰੀਏ, ਤੇ ਉਹਨਾਂ ਨੇ ਉਹਨਾਂ ਨੂੰ ਜਵਾਬ, ਸਾਨੂੰ ਜਿਹੜਾ ਜਵਾਬ ਮਿਲਿਆ ਸੀ ਬਈ ਤੁਸੀਂ ਪੰਨੂ ਸਾਹਿਬ ਦੀ ਗੱਲ ਕਰਨ ਨੂੰ ਚੁੱਪ ਕਰ ਜਾਓ, ਠੀਕ ਹੈ ਜੀ, ਪੰਨੂ ਨੂੰ ਤੁਹਾਡੇ ਪ੍ਰਚਾਰ ਦੀ ਕੋਈ ਲੋੜ ਨਹੀਂ, ਤੁਸੀਂ ਪ੍ਰਚਾਰ ਬੰਦ ਕਰ ਦਿਓ, ਤੁਹਾਡੇ ਪਰਿਵਾਰਾਂ ਨੂੰ ਜੇ ਪੰਨੂ ਦੇ ਕਰਕੇ ਟੰਗਿਆ ਜਾ ਰਿਹਾ ਤੁਸੀਂ ਪੰਨੂ ਦਾ ਨਾਂ ਲੈਣਾ ਬੰਦ ਕਰਕੇ ਹੋਰ ਕੰਮ ਕਰ ਲਓ। ਹਾਂਜੀ।
ਓਕੇ।
ਫਿਰ ਇਹਨਾਂ ਦੇ ਬੰਦਿਆਂ ਨੇ ਜਦੋਂ ਇਹਨਾਂ ਨੇ ਇਹਨਾਂ ਨੇ ਵੇਖਿਆ ਵੀ ਨਿਹੰਗ ਹਟ ਨਹੀਂ ਰਿਹਾ, ਇਹਨਾਂ ਨੇ ਦੁਬਾਰਾ ਮੇਰੇ ਪਰਿਵਾਰ ਦੀਆਂ ਫੋਟੋਆਂ ਲਾ ਕੇ ਫਿਰ ਇਹਨਾਂ ਨੇ ਇੱਕ ਕੰਮ ਕੀਤਾ ਵੀ ਇਹਨਾਂ ਨੇ ਪ੍ਰੋਪਰਲੀ ਲਾ ਕੇ ਤੇ ਮੇਰੇ ਪਰਿਵਾਰ ਦੀਆਂ ਇਹਨਾਂ ਨੇ ਬੋਲੀਆਂ ਲਾਈਆਂ, ਤੇ ਬੋਲੀਆਂ ਲਵਾਉਣ ਵਾਲੇ ਅੰਮ੍ਰਿਤਪਾਲ ਸਿੰਘ ਦੇ ਉਹਨਾਂ ਦੀ ਜਿਹੜੀਆਂ ਆਈਡੀਆਂ, ਜਿਹੜੀ ਆਈਡੀਆਂ ਤੇ ਉਹ ਚੱਲਦੇ ਤਾਂ ਉਹਨਾਂ ਦੇ ਅਸਲੀ ਨਾਮ ਆਪਣੇ ਕੋਲ ਸਬੂਤ ਹੈਗੇ, ਆਉਣ ਵਾਲੇ ਸਮੇਂ 'ਚ ਆਪਾਂ ਤੁਸੀਂ ਆਪਾਂ ਲਾ ਵੀ ਦੇਵਾਂਗੇ, ਦਿਖਾ ਵੀ ਦੇਵਾਂਗੇ। ਸੋ ਇਹ ਜਿਹੜਾ ਸਾਰਾ ਉਦੋਂ ਇਹਨਾਂ ਨੇ ਕੀਤਾ, ਠੀਕ ਹੈ ਜੀ, ਜਦੋਂ ਇਹ ਕੰਮ ਚੱਲਿਆ ਇਹਨਾਂ ਨੇ ਮੁੜ ਕੇ ਇੱਕ ਬੰਦੇ ਤੋਂ ਮੈਨੂੰ ਕਾਲ ਕਰਾਈ। ਜਦੋਂ ਤੁਸੀਂ ਮੇਰੀ ਵੀਡੀਓ ਵੇਖੀ ਸੀ ਪਿੱਛੇ, ਮੈਂ ਜਦੋਂ ਗੱਲ ਕਰ ਰਿਹਾ ਸੀ ਇਹਦੇ ਨਾਲ, ਇਹਨਾਂ ਨਾਲ ਪ੍ਰਚਾਰ ਕਰਦਾ ਹੁੰਦਾ ਵੋਟਾਂ ਦੀਆਂ, ਐਲਏ ਦੀਆਂ ਵੋਟਾਂ ਦੇ ਪ੍ਰਚਾਰ ਦੌਰਾਨ ਮੇਰੀ ਵੀਡੀਓ ਆ ਉਹ। ਹਾਂਜੀ,
ਓਕੇ।
ਤੁਸੀਂ ਇਹ ਗੱਲ ਨੋਟ ਕਰਿਓ ਕਿ ਉਦੋਂ ਇਹ ਮੇਰਾ ਵਿਰੋਧ ਕਰ ਰਹੀ ਸੀ ਜਦੋਂ ਮੈਂ ਇਹਨਾਂ ਦੇ ਹੱਕ 'ਚ ਵੀਡੀਓ ਪਾ ਰਿਹਾ ਸੀ। ਮੈਂ ਮੈਂ ਫਿਰ ਵੀ ਕਹਿੰਦਾ ਵੀ ਚਲੋ ਯਾਰ ਕਿਤੇ ਨਾ ਕਿਤੇ ਬੰਦੇ ਸਮਝ ਜਾਣਗੇ, ਭਰਾ ਇੱਕ ਹਿਸਾਬ ਦੇ, ਚਲੋ ਕਿਤੇ ਨਾ ਕਿਤੇ ਸਮਝਣਗੇ, ਚਲੋ ਕੋਈ ਨਹੀਂ ਹਨਾ, ਵੀ ਕਿਤੇ ਨਾ ਕਿਤੇ ਕਹਿਣਗੇ ਵੀ ਹਾਂ ਸਾਡਾ ਹੀ ਆ, ਕੋਈ ਨਹੀਂ। ਪਰ ਇਹ ਹਟੇ ਨਹੀਂ। ਇਹਨਾਂ ਨੇ ਮੇਰੇ ਪਰਿਵਾਰ ਦੀਆਂ ਉਸ ਉਸ ਮੌਕੇ ਦੌਰਾਨ ਫੋਟੋਆਂ ਲਾਉਣੀਆਂ ਸ਼ੁਰੂ ਕੀਤੀਆਂ, ਉਸੇ ਦੌਰਾਨ ਬਾਅਦ 'ਚ ਇਹਨਾਂ ਨੇ ਬੋਲੀਆਂ ਲਾਈਆਂ, ਠੀਕ ਹੈ ਜੀ। ਬੋਲੀਆਂ ਜਿਹੜੀਆਂ ਆ ਉਹ ਅੰਮ੍ਰਿਤਪਾਲ ਸਲੈਸ਼ ਐਸ ਐਫ ਜੇ ਦੇ ਬੰਦਿਆਂ ਨੇ ਰਲ ਕੇ ਲਾਈਆਂ, ਠੀਕ ਹੈ ਜੀ। ਇਹਨਾਂ ਨੇ ਰਲ ਕੇ ਕੰਮ ਕੀਤਾ। ਇਹਨਾਂ ਦਾ ਇੱਕ ਬੰਦਾ ਮੈਨੂੰ ਕਾਲ ਵੀ ਕਰਕੇ ਕਹਿੰਦਾ ਆ, ਕਹਿੰਦਾ ਸੀ ਤੈਨੂੰ ਚੁੱਪ ਕਰਾਉਣਾ ਆ, ਅਸੀਂ ਉਹਨਾਂ ਨੂੰ ਕੁਝ ਨਹੀਂ ਕਹਿਣਾ, ਠੀਕ ਹੈ ਜੀ।
ਓਕੇ।
ਹੁਣ ਹੁਣ ਇੱਥੇ ਗੱਲ, ਮੇਰੀ ਆਵਾਜ਼ ਆ ਰਹੀ ਹੈ ਜੀ?
ਹਾਂਜੀ ਹਾਂਜੀ।
ਹੁਣ ਇੱਥੇ ਦੇਖੋ, ਇਹ ਬੜਾ ਸੀਰੀਅਸ ਮੈਟਰ ਆ। ਮੇਰਾ ਅੰਮ੍ਰਿਤਪਾਲ ਦੇ ਨਾਲ ਮੇਰਾ ਕੋਈ ਵੱਟ ਦਾ ਰੌਲਾ ਨਹੀਂ ਸੀ। ਜੋ ਚੀਜ਼ ਜਿੰਨਾ ਕੁ ਤੁਸੀਂ ਐਕਸਪਲੇਨ ਕੀਤਾ, ਸੇਮ ਹੀ ਕੈਟਾਗਰੀ ਅੰਮ੍ਰਿਤਪਾਲ ਹੈ, ਸੇਮ ਹੀ ਕੈਟਾਗਰੀ ਚੋਂ ਗੰਦ ਪਾਉਂਦਾ ਰਿਹਾ ਹੈ। ਤੇ ਮੇਰਾ ਜਦੋਂ ਮੇਰਾ ਇਹਦੇ ਨਾਲ ਕਲੈਸ਼ ਤਾਂ ਪਿਆ ਜਦੋਂ ਮੈਂ ਅੰਮ੍ਰਿਤਪਾਲ ਦੇ ਅੰਮ੍ਰਿਤਪਾਲ ਨੂੰ ਕ- ਸਵਾਲ ਕੀਤੇ, ਉਹਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਸਵਾਲ ਪੁੱਛੇ ਔਰ ਅੰਮ੍ਰਿਤਪਾਲ ਦੇ ਬੰਦਿਆਂ ਨੇ ਮੇਰਾ ਐਡਰੈਸ ਲੱਭਣਾ ਸ਼ੁਰੂ ਕੀਤਾ। Then ਮੈਨੂੰ ਇੱਕ ਧਮਕੀ ਦਿੱਤੀ ਗਈ, ਜਿਹੜੀ ਸਭ ਤੋਂ ਪਹਿਲੀ ਧਮਕੀ ਸੀ ਇਹਨਾਂ ਵੱਲੋਂ। ਉਹਨਾਂ ਨੇ ਮੈਨੂੰ, ਮੇਰੀ ਗੁੜੀਆ ਉਸ ਟਾਈਮ, ਮੈਂ ਅੱਜ ਦੱਸ ਦਿੰਦਾ, ਸੈਂਟ ਜੋਸਫ ਦੇ ਵਿੱਚ ਚੜ੍ਹ- ਅਹ ਪੜ੍ਹਦੀ ਸੀ ਚੁਤਾਲੀ ਸੈਕਟਰ ਦੇ ਵਿੱਚ, ਤੇ Saint Joseph one of the top school ਹੈਗਾ ਚੰਡੀਗੜ੍ਹ ਦੇ ਵਿੱਚ। ਚੰਡੀਗੜ੍ਹ ਕੀ, ਅਮ, ਮੇਰੇ ਏਰੀਆ ਇੱਕ ਸੌ ਬਹੱਤਰ ਦੇ ਵਿੱਚ, ਮਤਲਬ ਚੰਡੀਗੜ੍ਹ, ਪੰਚਕੂਲਾ, ਮੋਹਾਲੀ ਦੇ ਵਿੱਚ one of the toppest school ਹੈ ਤੇ ਅੱਡੀਆਂ ਘਿਸ ਜਾਂਦੀਆਂ ਐਡਮਿਸ਼ਨ ਕਰਾਉਣ ਦੇ ਲਈ। ਤੇ ਮੈਂ ਉਹਦੇ ਅਹ, ਮਤਲਬ ਐਡਮਿਸ਼ਨ ਤੋਂ ਵੀ ਤਿੰਨ ਸਾਲ ਪਹਿਲਾਂ ਮੈਂ ਇਸ ਚੀਜ਼ ਨੂੰ ਸ਼ੁਰੂ ਕਰਤਾ ਸੀਗਾ। ਚਲੋ ਮੈਂ ਉੱਥੇ ਉਹਦਾ ਐਡਮਿਸ਼ਨ ਕਰਵਾਇਆ, ਮੇਰੀ ਗੁੜੀਆ ਉੱਥੇ ਪੜ੍ਹ ਰਹੀ ਸੀ। ਇਹਨਾਂ ਨੇ ਮੈਨੂੰ ਇਹ ਫੋਨ ਕਰਾ ਕੇ ਅਹ, ਕਿਹਾ ਕਿ ਦੁਆਬੀ, ਤੇਰੀ ਕੁੜੀ ਸੈਂਟ ਜੋਸਫ 'ਚ ਪੜ੍ਹਦੀ ਆ, ਹੁਣ ਅੱਗੇ ਤੂੰ ਸਿਆਣਾ ਆ, ਜਾਂ ਤਾਂ ਤੂੰ ਅੰਮ੍ਰਿਤਪਾਲ ਦੇ ਖਿਲਾਫ ਬੋਲਣਾ ਬੰਦ ਕਰੇਂਗਾ ਤੇ ਜਾਂ ਅਸੀਂ ਤੇਰੀ ਕੁੜੀ ਚੱਕਾਂਗੇ। ਠੀਕ ਹੈ ਜੀ। ਇਹ ਰਿਕਾਰਡਿੰਗ ਮੇਰੇ ਕੋਲ ਅਹ, ਮੇਰੇ ਕੋਲ ਅੱਜ ਵੀ ਡਾਟਾ ਦੇ ਵਿੱਚ ਪਈ ਆ। ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਯਾਰ, ਮੈਂ ਸਵਾਲ ਪੁੱਛੇ ਨੇ, ਸਵਾਲਾਂ ਦਾ ਜਵਾਬ ਹੁੰਦਾ ਹੈ, ਡਿਬੇਟ ਹੁੰਦੀ ਆ, ਡਿਸਕਸ਼ਨ ਹੁੰਦੀ ਆ, ਇਹ ਕੁੜੀ ਚੱਕਣ ਤੇ ਆ ਗਏ ਨੇ। ਇਹ ਦਲਾਲ ਨੇ, ਦੱਲੇ ਨੇ, ਇਹਨਾਂ ਨੇ ਕੋਈ ਹੀਰਾ ਮੰਡੀ ਖੋਲੀ ਹੋਈ ਆ। ਕੌਣ ਨੇ ਇਹ? ਇਹ ਸਿੱਖ ਤਾਂ ਨਹੀਂ ਹੈਗੇ। Then ਮੈਂ ਫਿਰ ਇੱਕ ਇੱਕ ਆਮ ਬੰਦਾ ਹੁੰਦਾ ਸ਼ਾਇਦ ਡਰ ਕੇ ਬਹਿ ਜਾਂਦਾ, ਤੇ ਮੈਂ ਫਿਰ ਵੋਕਲ ਹੋ ਗਿਆ। ਮੈਂ ਫਿਰ ਪਿਛਲੇ ਢਾਈ ਸਾਲ ਤੋਂ, ਜਿੱਦਾਂ ਤੁਸੀਂ ਕਿਹਾ ਕਿ ਤੁਸੀਂ ਬਾਂਹ ਪਾਣੀ ਹੈ, ਮੈਂ ਬਾਂਹ ਪਾਈ ਬੈਠਿਆ। ਤੇ ਹੁਣ ਚਾਂਗੜਾ ਮਾਰਦੇ ਨੇ, ਦੁਆਬੀ ਨੂੰ ਮਾਰ ਦੇਣਾ, ਦੁਆਬੀ। ਪਰ ਮੈਂ ਇੱਕ ਬੇਨਤੀ ਕਰਾਂ, ਤੁਸੀਂ ਜਿਹੜੀ ਇਹ ਫਾਈਟ ਚੁਣ ਲਈ ਹੈ ਵੀਰ ਜੀ, ਹੱਥ ਜੋੜ ਕੇ ਬੇਨਤੀ ਕਰਾਂ, ਮੈਂ ਇਹ ਸੇਮ ਫਾਈਟ ਮੈਂ ਇੱਥੇ ਬੈਠਾ ਇੰਡੀਆ 'ਚ ਲੜ ਰਿਹਾ, ਢਾਈ ਸਾਲ ਤੋਂ ਲੜ ਰਿਹਾ। ਇਹ ਫਾਈਟ ਸ਼ੁਰੂ ਤੁਸੀਂ ਕਰ ਲਓਗੇ, ਦੇਖੋ ਸ਼ੁਰੂ ਕਰਨਾ ਬਹੁਤ ਆਸਾਨ ਹੈ ਫਾਈਟ ਨੂੰ, ਪਰ ਇਹ ਫਾਈਟ ਬੰਦ ਨਹੀਂ ਹੋਣੀ। ਇਹਦੇ ਵਿੱਚ ਫਿਰ ਇੱਕ ਤੇ ਲਾਸਟ ਮੈਨ ਸਟੈਂਡਿੰਗ ਹੀ ਜਿੱਤਦਾ, ਜਾਂ ਜਿਵੇਂ ਮੈਂ ਹੈਗਾ, ਜਾਂ ਮੈਂ ਇਸ ਦੁਨੀਆ ਤੋਂ ਚਲਾ ਜਾਵਾਂਗਾ ਤੇ ਉਹ ਜਿੱਤ ਜਾਣਗੇ, ਤੇ ਜਾਂ ਗੁਰੂ ਸਾਹਿਬ ਉਹਨਾਂ ਨੂੰ ਉੱਥੇ ਪਹੁੰਚਾ ਦੇਣਗੇ, ਉਸ ਜਗ੍ਹਾ ਪਹੁੰਚਾ ਦੇਣਗੇ ਜਿੱਥੇ ਉਹਨਾਂ ਦੀ ਔਕਾਤ ਹੈ।